ਆ 242 ਨੰਬਰ ਐਫ ਆਰ ਦੇ ਵਿੱਚ ਅਕਿਊਜ਼ਡ ਸੀ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਐਫ ਆਰ ਸੀ ਇਹਦੇ ਵਿੱਚ ਇਹਨੇ ਦੋ ਪ੍ਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੈਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ ਕੁਰਾਨ ਮોર્ਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਲਪੋਕੇ ਰੱਖੇ ਆ ਉਹ ਰਿਕਵਰੀ ਕਰਾਉਣ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ ਅਨੇ ਜਿਹੜੇ ਆਪਣੇ ਵੈਪਨ ਸੀ ਕਨਸੀਲ ਕੀਤੇ ਹੋਏ ਉਹ ਕੱਢ ਕੇ ਪੁਲਸਟੇਮ ਵੱਲ ਫਾਇਰਿੰਗ ਕਰਕੇ ਅਨੇ ਪਰਜੰਦੀ ਕੋਸ਼ਿਸ਼ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਸਟੇਮ ਵੱਲੋਂ ਵੀ ਰਿਟੈਲੀਟਰੀ ਫਾਇਰ ਹੋਏ ਹਨ ਉਹਦੇ ਵਿੱਚ ਐਦੀ ਖੱਬੀ ਬਾਹ ਤੇ ਐਦੀ ਖੱਬੀ ਲੱਤ ਤੇ ਇੱਕ ਫਾਇਰ ਵਜਿਆ ਹੈ ਅੱਜ ਅਕਿਊਜ਼ਡ ਸੁਨੀਲ ਕੁਮਾਰ ਉਰਫ ਵਾਕ ਪਾਪਾ ਜੋ ਮੋਗੇਦਾਈ ਰਹਿਣ ਵਾਲਾ ਹੈ ਆ 242 ਨੰਬਰ ਐਫ ਆਈ ਆਰ ਦੇ ਵਿੱਚ ਅਕਿਊਜ਼ਡ ਸੀ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਐਫ ਆਈ ਆਰ ਸੀ ਇਹਦੇ ਵਿੱਚ ਅਨੇ ਦੋ ਪਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੈਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ ਅੱਜ ਇਹਨੇ ਪੁੱਛਗਿੱਛ ਦੇ ਦੌਰਾਨ ਮੌਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਲੁਕੋ ਕੇ ਰੱਖੇ ਹਨ ਉਹ ਰਿਕਵਰੀ ਕਰਨ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ ਇਹਨੇ ਜਿਹੜੇ ਆਪਣੇ ਵੈਪਨ ਸੀ ਕਨਸੀਲ ਕੀਤੇ ਹੋਏ ਉਹ ਕੱਢ ਕੇ ਪੁਲਿਸ ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭਜਣ ਦੀ ਕੋਸ਼ਿਸ਼ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਵੀ ਰਿਟੈਲੀਟਰੀ ਫਾਇਰ ਹੋਏ ਹਨ ਉਹਦੇ ਵਿੱਚ ਐਦੀ ਖੱਬੀ ਬਾਹ ਤੇ ਐਦੀ ਖੱਬੀ ਲੱਤ ਤੇ ਇੱਕ ਫਾਇਰ ਵਜਿਆ ਤੇ ਇਹ ਇੰਜਰਡ ਹੈ ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ ਹੀ ਇਜ਼ ਆਊਟ ਆਫ ਡੇਂਜਰ ਨਾਓ ਤੇ ਪੁਲਿਸ ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਰਿਕਵਰੀ ਕੀ ਕੀ ਸਰ ਇਹ ਤੋਂ 2 ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਐਤੋਂ ਹੀ ਰਿਕਵਰ ਹੋਏ ਨੇ ਇਕੱਲੇ ਸੀਗਾ ਜੀ ਇੱਥੇ ਆ ਇੱਥੇ ਇਕੱਲਾ ਹੀ ਸੀ ਮਿਊਨਿਸਪੈਲਟੀਆ ਤੋਂ ਵੈਪਨ ਰਿਕਵਰ ਕਰਨ ਲੈ ਕੇ ਆਏ ਸੀ ਤੇ ਇਹਦੇ ਟੋਟਲ 17 ਐਫ ਆਈ ਆਰ ਪਹਿਲਾਂ ਦੀ ਰਜਿਸਟਰ ਹੈ ਐਨ ਡੀ ਪੀ ਐਸ ਐਕਟ ਦੀ ਆਰਮਜ਼ ਐਕਟ ਦੀ ਅਟੈਂਪਟ ਟੂ ਮਰਡਰ ਦੀ ਲੜਾਈ ਝਗੜੇ ਦੀ ਹੈ ਤੇ 17 ਐਫ ਆਈ ਆਰ ਪਹਿਲਾਂ ਤੋਂ ਦਰਜ ਹੈਗੀ ਹੈ ਕਿਸੇ ਗੈਂਗਸ ਨਾਲ ਸੰਬੰਧਿਤ ਹੈ ਇਹ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਕਿੰਨੇ ਫਾਇਰ ਹੋਏ ਜੀ ਡੋਟਰੀ ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ ਦੋ ਫਾਇਰ ਪੁਲਿਸ ਟੀਮ ਵੱਲੋਂ ਕੀਤੇ ਗਏ ਸੀ ਲੱਗ ਗਿਆ ਪੁਲਿਸ ਕਰਮੀਆਂ ਦੇ ਤਾਂ ਨਹੀਂ ਕਿਸੇ ਦੀ ਕੋਈ ਲੱਗਣੀ ਨਹੀਂ ਪੁਲਿਸ ਕਰਮੀਆਂ ਦਾ ਬਚਾ ਰਹਿ ਗਿਆ ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭਜਣ 'ਚ ਕਾਮਯਾਬ ਨਹੀਂ ਹੋਣ ਦਿੱਤਾ ਇਹ ਕਿਹੜੀ ਥਾਣੀ ਦੀ ਟੀਮ ਹੈ ਆ 242 ਨੰਬਰ ਐਫ ਆਈ ਆਰ ਦੇ ਵਿੱਚ ਅਕਿਊਜ਼ਡ ਸੀ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਐਫ ਆਈ ਆਰ ਸੀ ਇਹਦੇ ਵਿੱਚ ਇਹਨੇ ਦੋ ਪ੍ਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੈਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ ਕੁਰਾਨ ਮਾਰਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਲਪੋ ਕੇ ਰੱਖੇ ਆ ਉਹ ਰਿਕਵਰੀ ਕਰਨ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ ਇਹਨੇ ਜਿਹੜੇ ਆਪਣੇ ਵੈਪਨ ਸੀ ਕਨਸੀਲ ਕੀਤੇ ਹੋਏ ਉਹ ਕੱਢ ਕੇ ਪੁਲਸਟੇਮ ਵੱਲ ਫਾਇਰਿੰਗ ਕਰਕੇ ਇਹਨੇ ਪਰਜੰਡੀ ਕੋਸ਼ਿਸ਼ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਸਟੇਮ ਵੱਲੋਂ ਵੀ ਰਿਟੈਲੀਟਰੀ ਫਾਇਰ ਹੋਏ ਹਨ ਉਹਦੇ ਵਿੱਚ ਐਦੀ ਖੱਬੀ ਬਾਹ ਤੇ ਐਦੀ ਖੱਬੀ ਲੱਤ ਤੇ ਇੱਕ ਫਾਇਰ ਵਜਿਆ ਅੱਜ ਅਕਿਊਜ਼ਡ ਸੁਨੀਲ ਕੁਮਾਰ ਉਰਫ ਵਾਕਪਾਪਾ ਜੋ ਮੌਕੇ 'ਤੇ ਹੀ ਰਹਿਣ ਵਾਲਾ ਹੈ ਆ 242 ਨੰਬਰ ਐਫ ਆਈ ਆਰ ਦੇ ਵਿੱਚ ਅਕਿਊਜ਼ਡ ਸੀ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਐਫ ਆਈ ਆਰ ਸੀ ਇਹਦੇ ਵਿੱਚ ਇਹਨੇ ਦੋ ਪ੍ਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੈਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ ਅੱਜ ਇਹਨੇ ਪੁੱਛੀਸ਼ ਦੇ ਦੌਰਾਨ ਮੌਨਡਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਲੁਕੋ ਕੇ ਰੱਖੇ ਆ ਉਹ ਰਿਕਵਰੀ ਕਰਾਉਣ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ ਇਹਨੇ ਜਿਹੜੇ ਆਪਣੇ ਵੈਪਨ ਸੀ ਕਨਸੀਲ ਕੀਤੇ ਹੋਏ ਉਹ ਕੱਢ ਕੇ ਪੁਲਿਸ ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਵੀ ਰਿਟੈਲੀਟਰੀ ਫਾਇਰ ਹੋਏ ਉਹਦੇ ਵਿੱਚ ਐਦੀ ਖੱਬੀ ਬਾਹ ਤੇ ਐਦੀ ਖੱਬੀ ਲੱਤ ਤੇ ਇੱਕ ਫਾਇਰ ਵਜਿਆ ਤੇ ਇਹ ਇੰਜਰਡ ਹੈ ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ ਹੀ ਇਜ਼ ਆਊਟ ਆਫ ਡੇਂਜਰ ਨਾਓ ਤੇ ਪੁਲਿਸ ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਰਿਕਵਰੀ ਕੀ ਕੀ ਸਰ ਇਹ ਤੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਐਤੋਂ ਰਿਕਵਰ ਹੋਏ ਨੇ ਇਕੱਲਾ ਹੀ ਸੀਗਾ ਜੀ ਇੱਥੇ ਆ ਇੱਥੇ ਇਕੱਲਾ ਹੀ ਸੀ ਹੁਣ ਸਪਾਰਟੀਆਂ ਤੋਂ ਵੈਪਨ ਰਿਕਵਰ ਕਰਨ ਲੈ ਕੇ ਆਏ ਸੀ ਤੇ ਇਹਦੇ ਟੋਟਲ 17 ਐਫ ਆਈ ਆਰ ਪਹਿਲਾਂ ਦੀ ਰਜਿਸਟਰਡ ਹੈ ਐਨ ਡੀ ਪੀ ਐਸ ਐਕਟ ਦੀ ਆਮ ਜੈਕਟ ਦੀ ਅਟੈਂਪਟ ਟੂ ਮਰਡਰ ਦੀ ਲੜਾਈ ਝਗੜੇ ਦੀ ਹੈ ਤੇ 17 ਐਫਆਈਆਰ ਪਹਿਲਾਂ ਤੋਂ ਦਰਜ ਹੈਗੀ ਹੈ ਕਿਸੇ ਗੈਂਗਸ ਸੰਬੰਧ ਦਾ ਇਹ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਕਿੰਨੇ ਫਾਇਰ ਹੋਏ ਜੀ ਡੋਟਰੀ ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ ਦੋ ਫਾਇਰ ਪੁਲਿਸਟਿੰਗ ਵੱਲੋਂ ਕੀਤੇ ਗਏ ਸੀ ਲੋਗ ਗਿਆ ਪੁਲਿਸ ਕਰਮੀਆਂ ਦੀ ਤਾਂ ਨਹੀਂ ਕਿਸੇ ਕੋਈ ਲੱਗਣੀ ਨਹੀਂ ਪੁਲਿਸ ਕਰਮੀਆਂ ਦਾ ਬਚਾ ਰਹਿ ਗਿਆ ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭਜੰਡ ਚ ਕਾਮਯਾਬ ਨਹੀਂ ਹੋਣ ਦਿੱਤਾ ਇਹ ਕਿਹੜੀ ਥਾਣੀ